ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। 24 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। 4 ਸਲਾਈਆਂ ਦਾ ਡਿਜ਼ਾਈਨ ਹੈ, 4 4 8 4 12, ਠੀਕ ਹੈ। 3 ਵਾਰ 4 4 ਸਲਾਈਆਂ ਨੂੰ ਆਪਾਂ ਇੱਥੇ ਰਿਪੀਟ ਕਰਨਾ, ਇੱਕ ਵਾਰੀ 4, ਫਿਰ ਦੂਸਰੀ ਵਾਰ, ਫਿਰ ਤੀਸਰੀ ਵਾਰ, 12 ਸਲਾਈਆਂ ਹੋ ਗਈਆਂ। ਉੱਪਰ 12 ਸਲਾਈਆਂ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਆਪਣਾ ਇਹੀ ਰਹਿੰਦਾ, ਠੀਕ ਹੈ। ਲੇਡੀਜ਼ ਕਾਰਡੀਗਨ, ਬੱਚਿਆਂ ਦੀਆਂ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਕਰਾਂਗੇ ਤਾਂ 12-12 ਕੁੰਡਿਆਂ ਦਾ ਡਿਜ਼ਾਈਨ ਹੈ। ਦੇਖੋ ਇਸ ਤਰ੍ਹਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਮੈਂ ਇੱਥੇ ਉਤਾਰਦੀ ਹਾਂ। ਉਸ ਤੋਂ ਬਾਅਦ ਦੋ ਕੁੰਡੇ ਬਣਾਉਂਗੀ ਉਲਟੇ। ਆਪਣਾ ਪਹਿਲੇ ਕੁੰਡੇ ਤੋਂ ਹੀ ਡਿਜ਼ਾਈਨ ਸ਼ੁਰੂ ਆ। 1 2 3, ਇਹ ਵੀ ਆਪਾਂ ਉਲਟਾ ਬਣਾਉਣਾ ਡਿਜ਼ਾਈਨ ਵਾਲਾ। ਮੈਂ ਇੱਥੇ ਉਤਾਰ ਰਹੀ ਹਾਂ, ਤੁਸੀਂ ਵਾਧੂ ਕੁੰਡਾ ਰੱਖ ਲੈਣਾ, ਠੀਕ ਹੈ। ਤਿੰਨ ਉਲਟੇ ਹੋ ਗਏ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਆਪਾਂ ਪਿੱਛੇ, ਤਿੰਨ ਕੁੰਡੇ ਪਹਿਲਾਂ ਆਪਾਂ ਇਸ ਤਰ੍ਹਾਂ ਲੂਜ਼ ਕਰਾਂਗੇ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਅਗਲੀ ਸਾਈਡ ਤੋਂ, ਦੇਖੋ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੀਤਾ ਤਾਂ ਦੋ ਕੁੰਡੇ ਆਪਣੇ ਕੋਲ ਘਟ ਗਏ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਸਿੱਧਾ। ਹੁਣ ਦੋ ਕੁੰਡੇ ਜਿਹੜੇ ਘਟੇ ਸੀ ਆਪਣੇ ਕੋਲ ਪੂਰੇ ਹੋ ਗਏ ਇੱਥੇ, ਠੀਕ ਹੈ। ਹੁਣ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਹੋਰ ਸਿੱਧਾ ਬਣਾਵਾਂਗੇ ਇੱਥੇ, ਇੱਕ ਜਾਲੀ ਆਪਾਂ ਇੱਥੇ ਹੋਰ ਬਣਾ ਲਈ। ਹੁਣ ਫੇਰ ਆਪਾਂ ਅੱਗੇ ਲਿਆ ਕੇ ਥ੍ਰੈਡ ਨੂੰ ਪਹਿਲਾ ਕੁੰਡਾ ਇਸ ਤਰ੍ਹਾਂ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਆਪਣੇ ਇੱਥੇ ਘਟੇ ਤੇ ਇੱਥੇ ਆਪਾਂ ਪੂਰੇ ਕਰ ਲਏ ਪਹਿਲਾਂ ਜਾਲੀ ਬਣਾ ਕੇ, ਠੀਕ ਹੈ। ਇਹੀ ਆਪਣਾ 12-12 ਕੁੰਡਿਆਂ ਦਾ ਡਿਜ਼ਾਈਨ ਹੈ। 1 2 4 6 8 10 12, 12 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਡਿਜ਼ਾਈਨ ਜਿਵੇਂ ਆਪਾਂ ਇੱਥੇ ਸ਼ੁਰੂ ਕੀਤਾ ਸੀ ਉਸੇ ਤਰ੍ਹਾਂ ਸ਼ੁਰੂ ਕਰਨਾ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, 1 2 3, ਇਸ ਤਰ੍ਹਾਂ। ਥ੍ਰੈਡ ਨੂੰ ਪਿੱਛੇ ਲੈ ਕੇ ਜਾਵਾਂਗੇ, ਤਿੰਨ ਕੁੰਡੇ ਇਸ ਤਰ੍ਹਾਂ ਲੂਜ਼ ਕਰਕੇ ਅਗਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ।
ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ। ਜਿਹੜੇ ਦੋ ਕੁੰਡੇ ਆਪਣੇ ਇੱਥੇ ਘਟਦੇ ਆ ਤੇ ਜਾਲੀ ਬਣਾਉਣ ਨਾਲ ਪੂਰੇ ਹੋ ਜਾਂਦੇ ਆ। ਹੁਣ ਫੇਰ ਆਪਾਂ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਕਿਉਂਕਿ ਇੱਧਰ ਆਪਣੇ ਦੋ ਕੁੰਡੇ ਫੇਰ ਘਟਣੀ ਆ। ਥ੍ਰੈਡ ਅੱਗੇ ਕਰਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇਸ ਤਰ੍ਹਾਂ। ਜਿਹੜੇ ਕੁੰਡੇ ਆਪਣੇ ਕੋਲ ਘਟਦੇ ਆ, ਜਾਲੀ ਬਣਾਉਣ ਨਾਲ ਆਪਣੇ ਕੁੰਡੇ ਇਹ ਪੂਰੇ ਹੋ ਜਾਂਦੇ ਆ। ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ ਉਲਟੇ, 1, 2, 3, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ ਉਸੇ ਤਰ੍ਹਾਂ ਤਿੰਨ ਕੁੰਡੇ ਇਸ ਤਰ੍ਹਾਂ ਲੂਜ਼ ਕਰਕੇ ਤਿੰਨ ਕੁੰਡਿਆਂ ਦਾ ਪਿਛਲੀ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ। ਜਿਹੜੇ ਕੁੰਡੇ ਘਟੇ ਆ, ਥ੍ਰੈਡ ਅੱਗੇ ਕਰਕੇ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਕੁੰਡਾ ਸਿੱਧਾ। ਜਿਹੜੇ ਦੋ ਕੁੰਡੇ ਘਟੇ ਆਪਣੇ ਕੋਲ ਪੂਰੇ ਹੋ ਗਏ। ਹੁਣ ਜਿਹੜੇ ਦੋ ਕੁੰਡੇ ਇੱਧਰ ਘਟਨੇ ਇੱਥੇ ਪੂਰੇ ਕਰਾਂਗੇ। ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਲਾਸਟ ਵਾਲੇ ਉਲਟੇ ਬਣਾ ਲਾਂਗੇ। ਕੰਨੀ ਵਾਲਾ ਮੈਂ ਇੱਥੇ ਸਿੱਧਾ ਬਣਾ ਰਹੀ ਹਾਂ ਕਿਉਂਕਿ ਮੈਂ ਵਾਧੂ ਕੁੰਡਾ ਕੋਈ ਨਹੀਂ ਰੱਖਿਆ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਾਧੂ ਰੱਖ ਲੈਣਾ। ਦੂਸਰੀ ਸਿਲਾਈ 'ਚ ਆਪਾਂ ਕੀ ਕਰਨਾ, ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਆਪਾਂ ਉਸੇ ਤਰ੍ਹਾਂ ਦਾ ਬਣਾਉਣਾ ਹੈ। ਜਿਹੜੇ ਤਿੰਨ ਕੁੰਡੇ ਉਧਰ ਉਲਟੇ ਇੱਧਰ ਆਪਾਂ ਸਿੱਧੇ ਬਣਾਵਾਂਗੇ, 1, 2, 3। ਅੱਗੇ ਆਪਣੇ ਕੋਲ ਆ ਜਾਣਗੇ 1, 2, 3, 4, 5, 6, 7, 8, 9 ਕੁੰਡੇ ਉਲਟੇ। ਉਸ ਤੋਂ ਬਾਅਦ ਜਿਹੜੇ ਤਿੰਨ ਉਧਰ ਉਲਟੇ ਇੱਧਰ ਸਿੱਧੇ, 1, 2, 3। ਫਿਰ ਉਸ ਤੋਂ ਬਾਅਦ 9 ਕੁੰਡੇ ਉਲਟੇ, 1, 2, 3, 4, 5, 6, 7, 8, 9। ਫਿਰ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਉਸ ਤੋਂ ਬਾਅਦ 9 ਕੁੰਡੇ ਉਲਟੇ, 1, 2, 3, 4, 5, 6, 7, 8, 9। ਤਿੰਨ ਕੁੰਡੇ ਫਿਰ ਆਪਾਂ ਸਿੱਧੇ ਬਣਾ ਲਾਂਗੇ, ਠੀਕ ਹੈ।
ਤਿੰਨ ਕੁੰਡੇ ਸਿੱਧੇ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਸਾਰੀ ਸਿਲਾਈ ਇਸੇ ਤਰ੍ਹਾਂ ਆਊਗੀ, ਤਿੰਨ ਸਿੱਧੇ 9 ਉਲਟੇ, ਤਿੰਨ ਸਿੱਧੇ 9 ਉਲਟੇ, ਠੀਕ ਹੈ। ਤੀਸਰੀ ਸਿਲਾਈ ਡਿਜ਼ਾਈਨ ਦੀ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਆਪਾਂ ਉਸੇ ਤਰ੍ਹਾਂ ਦਾ ਬਣਾਉਣਾ ਹੈ, ਠੀਕ ਹੈ। ਤਿੰਨ ਕੁੰਡੇ ਉਲਟੇ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। 1, 2, 3, ਤਿੰਨ ਉਲਟੇ। ਹੁਣ ਇਹ ਕੁੰਡੇ ਆਪਣੇ ਕੋਲ 9 ਸਿੱਧੇ ਆਉਣਗੇ ਡਿਜ਼ਾਈਨ ਵਾਲੇ। 1, 2, 3, 4, 5, 6, 7, 8, 9, ਤਿੰਨ ਉਲਟੇ 9 ਸਿੱਧੇ। ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਉਲਟੇ, ਸਾਰੀ ਤੀਸਰੀ ਸਿਲਾਈ ਇਸ ਤਰ੍ਹਾਂ ਬਣੂਗੀ। ਤਿੰਨ ਉਲਟੇ 9 ਸਿੱਧੇ। 1, 2, 3, 4, 5, 6, 7, 8, 9, ਤਿੰਨ ਉਲਟੇ 9 ਸਿੱਧੇ। 1, 2, 3, 1, 2, 3, 4, 5, 6, 7, 8, 9, ਤਿੰਨ ਉਲਟੇ, ਠੀਕ ਹੈ। ਮੈਂ ਕੰਨੀ ਵਾਲਾ ਕੁੰਡਾ ਸਿੱਧਾ ਬਣਾ ਰਹੀ ਹਾਂ, ਤੁਸੀਂ ਵਾਧੂ ਕੁੰਡਾ ਰੱਖ ਕੇ ਇਸ ਤਰ੍ਹਾਂ ਸਿੱਧਾ ਬਣਾ ਲੈਣਾ ਤਿੰਨ ਉਲਟੇ ਬਣਾ ਕੇ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ ਦੇਖੋ। ਤਿੰਨ ਕੁੰਡੇ ਸਿੱਧੇ, ਜਿਹੜੇ ਉਧਰ ਤਿੰਨ ਉਲਟੇ, ਇੱਧਰ ਤਿੰਨ ਬਣ ਗਏ ਸਿੱਧੇ। ਉਸ ਤੋਂ ਬਾਅਦ 9 ਕੁੰਡੇ ਉਲਟੇ। 1, 2, 3, 4, 5, 6, 7, 8, 9, ਤਿੰਨ ਸਿੱਧੇ 9 ਉਲਟੇ। ਸਾਰੀ ਚੌਥੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਆਪਾਂ, ਠੀਕ ਹੈ। ਤਿੰਨ ਸਿੱਧੇ 9 ਉਲਟੇ।
ਲਾਸਟ ਤੇ 3 ਕੁੰਡੇ ਸਿੱਧੇ ਆ ਜਾਂਦੇ ਆ। ਤਾਂ ਇਸ ਤਰ੍ਹਾਂ 4 ਸਲਾਈਆਂ ਆਪਾਂ ਡਿਜ਼ਾਈਨ ਦੀਆਂ ਕੰਪਲੀਟ ਕਰ ਲਈਆਂ, ਠੀਕ ਹੈ। ਇਹ 4 ਸਲਾਈਆਂ ਆਪਾਂ 3 ਵਾਰ ਰਿਪੀਟ ਕਰਨੀ ਹੈ। ਇੱਕ ਵਾਰ ਤਾਂ ਆਪਾਂ ਕਰ ਲਈਆਂ 4 ਸਲਾਈਆਂ, ਇੱਥੇ 2 ਵਾਰ ਹੋਰ ਕਰਾਂਗੇ, 8 ਸਲਾਈਆਂ ਉੱਪਰ, ਠੀਕ ਹੈ, ਹੋਰ ਕਰਾਂਗੇ। ਪਹਿਲੀ ਸਿਲਾਈ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ। ਦੇਖੋ, 3 ਕੁੰਡੇ ਉਲਟੇ, 12 12 ਕੁੰਡਿਆਂ ਤੇ ਡਿਜ਼ਾਈਨ ਆ, 3 ਕੁੰਡੇ ਉਲਟੇ ਆ ਗਏ। ਹੁਣ ਜਿਹੜੇ 9 ਕੁੰਡੇ ਆ ਉਹ ਆਪਾਂ ਕਿਸ ਤਰ੍ਹਾਂ ਬਣਾਉਣੇ, ਦੇਖੋ ਤਿੰਨੇ ਕੁੰਡੇ ਆਪਾਂ ਇਸ ਤਰ੍ਹਾਂ ਲੂਜ਼ ਕਰਕੇ ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ 3 ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। 2 ਕੁੰਡੇ ਘੱਟ ਗਏ ਆਪਣੇ ਕੋਲੇ, ਥ੍ਰੈਡ ਅੱਗੇ ਕਰਾਂਗੇ ਤਾਂ ਇੱਕ ਕੁੰਡਾ ਬਣ ਗਿਆ ਆਪਣਾ, ਇੱਕ ਕੁੰਡਾ ਸਿੱਧਾ। ਥ੍ਰੈਡ ਅੱਗੇ ਕਰਾਂਗੇ ਤਾਂ ਦੂਸਰਾ ਕੁੰਡਾ ਬਣ ਜਾਂਦਾ, ਇੱਕ ਕੁੰਡਾ ਸਿੱਧਾ। 2 ਵਾਰ ਜਾਲੀ ਬਣ ਗਈ, ਠੀਕ ਹੈ। ਜਿਹੜੇ ਕੁੰਡੇ ਆਪਣੇ ਇੱਥੇ ਕੋਲ ਘਟੇ, 2 ਇੱਥੇ ਪੂਰੇ ਹੋ ਗਏ। ਹੁਣ 2 ਕੁੰਡੇ ਆਪਣੇ ਇੱਧਰ ਘਟਣੀ ਹੈ ਤਾਂ ਉਹ ਵੀ ਆਪਾਂ ਇੱਥੇ ਪੂਰੇ ਕਰਨੀ ਹੈ। ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ, 2 ਕੁੰਡੇ ਪੂਰੇ ਹੋ ਗਏ। ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਬਣਾਵਾਂਗੇ 3 ਕੁੰਡਿਆਂ ਦਾ ਇੱਕ ਸਿੱਧਾ, ਠੀਕ ਹੈ। ਇਸ ਤਰ੍ਹਾਂ 12 ਕੁੰਡੇ ਹੋ ਗਏ। ਇਹੀ 12 ਕੁੰਡੇ ਦੁਬਾਰਾ ਫੇਰ ਰਿਪੀਟ ਕਰਾਂਗੇ। 1 2 3 ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, 3 ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ 3 ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਦੁਬਾਰਾ ਫਿਰ 1 2 3 ਕੁੰਡੇ ਉਲਟੇ। ਜਿਹੜੇ ਕੁੰਡੇ ਉਲਟੇ ਆ ਰਹੇ ਆਪਣੇ ਵਿੱਚ ਤਿੰਨ, ਉਹ ਤਾਂ ਆਪਾਂ ਉਲਟੇ ਬਣਾਉਣੇ ਆ। 9 ਕੁੰਡਿਆਂ ਤੇ ਡਿਜ਼ਾਈਨ ਬਣ ਰਿਹਾ। ਥ੍ਰੈਡ ਪਿੱਛੇ ਫੇਰ ਉਸੇ ਤਰ੍ਹਾਂ 3 ਕੁੰਡਿਆਂ ਦਾ ਆਪਾਂ ਬਣਾਵਾਂਗੇ ਇਸ ਤਰ੍ਹਾਂ ਇੱਕ ਕੁੰਡਾ ਅਗਲੀ ਸਾਈਡ ਤੋਂ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ। 3 ਵਾਰ ਜਾਲੀ ਬਣ ਗਈ। ਚੌਥੀ ਵਾਰ ਥ੍ਰੈਡ ਅੱਗੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ 3 ਕੁੰਡਿਆਂ ਦਾ ਇੱਕ ਬਣਾਤਾ, ਠੀਕ ਹੈ। ਇਸ ਤਰ੍ਹਾਂ ਲਾਸਟ ਵਾਲੇ 3 ਕੁੰਡੇ ਉਲਟੇ, ਤਾਂ ਇੱਥੇ ਮੈਂ ਇਸੇ ਤਰ੍ਹਾਂ ਤਿੰਨ ਵਾਰ ਡਿਜ਼ਾਈਨ ਰਿਪੀਟ ਕਰਦੀ ਹਾਂ, ਫਿਰ ਅੱਗੇ ਤੁਹਾਨੂੰ ਦਿਖਾਉਣੀ ਆ। ਤਿੰਨ ਵਾਰ ਇੱਥੇ ਮੈਂ ਜਿਹੜਾ ਡਿਜ਼ਾਈਨ ਆ ਰਿਪੀਟ ਕਰ ਲਿਆ। ਦੇਖੋ, ਜਦੋਂ ਆਪਾਂ ਤਿੰਨ ਵਾਰ ਇੱਥੇ ਡਿਜ਼ਾਈਨ ਰਿਪੀਟ ਕਰਦੇ ਹਾਂ ਨਾ, ਤਾਂ ਦੇਖੋ 1, 2, 3, ਤਿੰਨ ਜਾਲੀਆਂ ਬਣ ਜਾਂਦੀਆਂ। ਤਿੰਨ ਵਾਰ ਆਪਣਾ ਡਿਜ਼ਾਈਨ ਰਿਪੀਟ ਹੋ ਗਿਆ, 12 ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ 12 ਸਲਾਈਆਂ ਹੀ ਅੱਗੇ ਡਿਜ਼ਾਈਨ ਦੀਆਂ ਬਣਾਉਣੀਆਂ, ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ, ਡਿਜ਼ਾਈਨ ਆਪਣਾ ਇਸੇ ਤਰ੍ਹਾਂ ਹੀ ਹੋਊਗਾ, ਠੀਕ ਹੈ। 12 ਸਲਾਈਆਂ ਤੋਂ ਬਾਅਦ ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, 13ਵੀਂ ਸਿਲਾਈ ਆ ਗਈ ਆਪਣੀ। ਇੱਕ ਕੁੰਡਾ ਉਤਾਰ ਕੇ, ਠੀਕ ਹੈ, ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ ਆਪਾਂ, ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾ ਲਿਆ। ਉਸ ਤੋਂ ਬਾਅਦ ਦੋ ਜਾਲੀਆਂ ਬਣਾਉਣੀਆਂ ਆਪਾਂ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ। ਹੁਣ ਇਸ ਤਰ੍ਹਾਂ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਹੈ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਠੀਕ ਹੈ। ਇਸ ਤਰ੍ਹਾਂ ਦੇਖੋ, ਜਿਹੜੇ ਦੋ ਕੁੰਡੇ ਘਟੇ ਆਪਣੇ ਇੱਥੇ ਪੂਰੇ ਹੋ ਗਏ। ਹੁਣ ਅੱਗੇ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਬਣਦਾ ਜਾਊਗਾ। ਥ੍ਰੈਡ ਅੱਗੇ, ਤਿੰਨ ਉਲਟੇ, 1, 2, 3। ਦੇਖੋ, ਆਪਣੇ ਕੋਲ 9 ਕੁੰਡੇ ਆ ਡਿਜ਼ਾਈਨ ਦੇ, ਤਿੰਨ ਕੁੰਡੇ ਆਪਣੇ ਇੱਧਰ ਆ ਗਏ, ਤਿੰਨ ਇੱਧਰ ਆ ਜਾਣਗੇ, ਤਿੰਨ ਵਿੱਚ ਉਲਟੇ ਬਣਨਗੇ, ਠੀਕ ਹੈ। ਇਸ ਗੱਲ ਦਾ ਖਿਆਲ ਰੱਖਣਾ ਤੁਸੀਂ। ਹੁਣ ਥ੍ਰੈਡ ਪਿੱਛੇ ਕਰਾਂਗੇ। ਹੁਣ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਲੂਜ਼ ਕਰਨੇ ਆ। ਇਸ ਤਰ੍ਹਾਂ ਲੂਜ਼ ਕਰਕੇ ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਆਪਾਂ ਬਣਾਵਾਂਗੇ ਇਸ ਤਰ੍ਹਾਂ ਇੱਕ ਕੁੰਡਾ, ਠੀਕ ਹੈ। ਹੁਣ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਪਹਿਲਾਂ ਇੱਕ ਜਾਲੀ ਬਣਾਈ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਕੁੰਡਾ ਸਿੱਧਾ, ਇਸ ਤਰ੍ਹਾਂ ਥ੍ਰੈਡ ਅੱਗੇ ਤੀਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਇੱਥੇ ਆਪਣੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਹੈ, ਇੱਥੇ ਆਪਣੀ ਅੱਧੀ ਡੱਬੀ ਬਣੂਗੀ ਡਿਜ਼ਾਈਨ ਦੀ, ਠੀਕ ਹੈ। ਇਸ ਤਰ੍ਹਾਂ ਅੱਗੇ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਰਿਪੀਟ ਹੋਊਗਾ। ਹੁਣ ਜਿਵੇਂ ਤਿੰਨ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੋ ਜਾਲੀਆਂ ਬਣ ਗਈਆਂ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤੀਸਰੀ ਜਾਲੀ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਚੌਥੀ ਜਾਲੀ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡੇ ਦਾ ਇੱਕ ਕਰਤਾ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ 1, 2, 3, ਤਿੰਨ ਕੁੰਡੇ ਉਲਟੇ। ਜਿਹੜੇ ਕੁੰਡੇ 9 ਡਿਜ਼ਾਈਨ ਦੇ ਆ, ਤਿੰਨ ਕੁੰਡੇ ਆਪਣੇ ਇੱਧਰ ਆ ਜਾਂਦੇ ਆ, ਤਿੰਨ ਇੱਧਰ, ਵਿੱਚ ਤਿੰਨ ਕੁੰਡੇ ਉਲਟੇ ਰਹਿੰਦੇ ਆ, ਠੀਕ ਹੈ। ਹੁਣ ਫੇਰ ਉਸੇ ਤਰ੍ਹਾਂ ਥ੍ਰੈਡ ਪਿੱਛੇ ਤਿੰਨ ਕੁੰਡੇ ਲੂਜ ਕਰਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ। ਥ੍ਰੈਡ ਅੱਗੇ ਇੱਕ ਵਾਰ ਜਾਲੀ ਬਣੀ, ਇੱਕ ਸਿੱਧਾ। ਥ੍ਰੈਡ ਅੱਗੇ ਦੋ ਵਾਰ ਜਾਲੀ ਬਣੀ, ਇੱਕ ਸਿੱਧਾ। ਥ੍ਰੈਡ ਅੱਗੇ ਤੀਸਰੀ ਵਾਰ ਜਾਲੀ, ਇੱਕ ਸਿੱਧਾ। ਥ੍ਰੈਡ ਅੱਗੇ ਚੌਥੀ ਵਾਰ ਜਾਲੀ ਬਣੀ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ 1, 2, ਤਿੰਨ ਕੁੰਡੇ ਆਪਣੇ ਆ ਜਾਣਗੇ ਉਲਟੇ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਲੂਜ਼ ਕਰਕੇ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਿਆਂਗੇ ਅਗਲੀ ਸਾਈਡ ਤੋਂ, ਠੀਕ ਹੈ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੇਖੋ 13ਵੀਂ ਸਿਲਾਈ ਡਿਜ਼ਾਈਨ ਦੀ ਜਿਹੜੀ ਆਪਾਂ ਕੰਪਲੀਟ ਕਰ ਲਈ, ਠੀਕ ਹੈ। ਇਸ ਤਰ੍ਹਾਂ ਜਿਵੇਂ ਆਪਣੀ ਸਟਾਰਟਿੰਗ 'ਚ ਇੱਥੇ ਦੋ ਜਾਲੀਆਂ ਆਈਆਂ, ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਇਆ, ਉਸੇ ਤਰ੍ਹਾਂ ਲਾਸਟ ਤੇ ਇਸ ਤਰ੍ਹਾਂ ਦੋ ਜਾਲੀਆਂ ਆਈਆਂ, ਤਿੰਨ ਕੁੰਡਿਆਂ ਦਾ ਇੱਕ ਬਣਿਆ, ਠੀਕ ਹੈ। 14ਵੀਂ ਸਿਲਾਈ ਡਿਜ਼ਾਈਨ ਦੀ ਦੇਖੋ, ਪੰਜ ਕੁੰਡੇ ਆਪਣੇ ਇਸ ਤਰ੍ਹਾਂ ਉਲਟੇ ਆਉਣਗੇ, 1, 2, 3, 4, 5, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, 6 ਕੁੰਡੇ ਆਪਣੇ ਉਲਟੇ ਆਉਣਗੇ, ਦੇਖੋ ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਣੇ ਜਿਹੜੇ ਤਿੰਨ ਇੱਧਰ ਉਲਟੇ, ਇਹ ਤਿੰਨ ਸਿੱਧੇ ਆਉਣਗੇ, ਦੇਖੋ 1, 2, 3। ਸਟਾਰਟਿੰਗ 'ਚ ਆਪਣੇ 6 ਉਲਟੇ, 3 ਸਿੱਧੇ। ਅੱਗੇ ਆਪਣੇ ਉਸੇ ਤਰ੍ਹਾਂ 9 ਉਲਟੇ, 1, 2, 3, 4, 5, 6, 7, 8, 9, 9 ਉਲਟੇ, 3 ਸਿੱਧੇ। ਵਿੱਚ ਡਿਜ਼ਾਈਨ ਇਸੇ ਤਰ੍ਹਾਂ ਹੀ ਆਉਂਦਾ ਜਾਂਦਾ, ਸਟਾਰਟਿੰਗ ਤੇ ਲਾਸਟ ਤੇ ਬਸ ਚੇਂਜ ਹੁੰਦਾ। ਫਿਰ ਉਸੇ ਤਰ੍ਹਾਂ 9 ਉਲਟੇ, 1, 2, 3, 4, 5, 6, 7, 8, 9, 3 ਸਿੱਧੇ।
1, 2, 3, ਫਿਰ 6 ਉਲਟੇ, 1, 2, 3, 4, 5, 6। 14ਵੀਂ ਸਿਲਾਈ ਕੰਪਲੀਟ ਹੋ ਗਈ। 15ਵੀਂ ਸਿਲਾਈ ਡਿਜ਼ਾਈਨ ਦੀ, ਇਸ 15ਵੀਂ ਸਿਲਾਈ ਡਿਜ਼ਾਈਨ ਦੀ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ, ਠੀਕ ਹੈ। 1, 2, 3, 4, 5, 6 ਕੁੰਡੇ ਆਪਣੇ ਇਹ ਸਿੱਧੇ ਆ ਜਾਣਗੇ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ 3 ਕੁੰਡੇ ਜਿਹੜੇ ਉਲਟੇ ਆ ਉਲਟੇ ਆਉਣਗੇ, 1, 2, 3। ਵਿੱਚ ਡਿਜ਼ਾਈਨ ਹੁਣ ਉਸੇ ਤਰ੍ਹਾਂ 9 ਸਿੱਧੇ 3 ਉਲਟੇ, 1, 2, 3, 4, 5, 6, 7, 8, 9, 3 ਉਲਟੇ, 1, 2, 3, 9 ਸਿੱਧੇ, 1, 2, 3, 4, 5, 6, 7, 8, 9, 3 ਉਲਟੇ, 1, 2, 3, 1, 2, 3, 4, 5, 6 ਸਿੱਧੇ ਲਾਸਟ ਤੇ, ਠੀਕ ਹੈ। ਜਿਵੇਂ ਸਟਾਰਟਿੰਗ 'ਚ 6 ਸਿੱਧੇ ਆਏ, ਲਾਸਟ ਤੇ 6 ਸਿੱਧੇ ਆ ਗਏ। 15ਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰਿਆ, ਫਿਰ ਉਸ ਤੋਂ ਬਾਅਦ ਇੱਕ ਉਤਾਰਿਆ ਕੁੰਡਾ ਹੈਗਾ, ਇੱਕ ਇਹ ਹੋ ਗਿਆ ਆਪਣੇ ਕੋਲ 2, 3, 4, 5, 6 ਕੁੰਡੇ ਉਲਟੇ, ਜਿਹੜੇ ਇੱਧਰ 6 ਸਿੱਧੇ ਇੱਧਰ 6 ਉਲਟੇ ਆ ਗਏ, ਜਿਹੜੇ 3 ਉਲਟੇ ਇੱਧਰ 3 ਸਿੱਧੇ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਸਟਾਰਟਿੰਗ 'ਚ ਆਪਣੇ ਕੋਲ 6 ਸਿੱਧੇ, 6 ਉਲਟੇ 3 ਸਿੱਧੇ ਆਉਣਗੇ, ਵਿੱਚ ਉਸੇ ਤਰ੍ਹਾਂ 9 ਉਲਟੇ 3 ਸਿੱਧੇ, ਠੀਕ ਹੈ। 1, 2, 3, 4, 5, 6, 7, 8, 9, 3 ਸਿੱਧੇ, 1, 2, 3, 9 ਉਲਟੇ, 1, 2, 3, 4, 5, 6, 7, 8, 9, 3 ਸਿੱਧੇ, 1, 2, 3, ਲਾਸਟ ਤੇ 1, 2, 3, 4, 5, 6 ਉਲਟੇ, ਠੀਕ ਹੈ। ਤਾਂ ਦੇਖੋ ਹੁਣ ਇਸ ਤਰ੍ਹਾਂ ਆਪਾਂ ਇੱਥੇ 12 ਸਲਾਈਆਂ ਆਪਾਂ ਇੱਥੇ ਕੰਪਲੀਟ ਕੀਤੀਆਂ ਸੀ, 4 4 8 4 12, ਠੀਕ ਹੈ। 4 ਸਲਾਈਆਂ ਮੈਂ ਇੱਥੇ ਕੰਪਲੀਟ ਕਰ ਲਈਆਂ। ਦੋ ਵਾਰ ਇਸੇ ਤਰ੍ਹਾਂ ਮੈਂ ਹੋਰ 8 ਸਲਾਈਆਂ ਕੰਪਲੀਟ ਕਰੂੰਗੀ, ਠੀਕ ਹੈ। 12 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੋ ਗਿਆ, 12 ਦਾ ਹੀ ਆਪਾਂ ਉੱਪਰ ਬਣਾਉਣਾ। ਇੱਕ ਵਾਰ ਡਿਜ਼ਾਈਨ ਰਿਪੀਟ ਹੋ ਗਿਆ, ਦੂਸਰੀ ਵਾਰ ਫੇਰ ਆਪਾਂ ਪਹਿਲੀ ਸਿਲਾਈ ਤੋਂ ਲੈ ਕੇ 4 ਸਲਾਈਆਂ, ਫੇਰ ਪਹਿਲੀ ਸਿਲਾਈ ਤੋਂ ਲੈ ਕੇ 4 ਸਲਾਈਆਂ, ਤਿੰਨ ਵਾਰ ਹੀ ਆਪਾਂ ਉੱਪਰ ਡਿਜ਼ਾਈਨ ਰਿਪੀਟ ਕਰਨਾ। ਡਿਜ਼ਾਈਨ ਆ ਜਿਹੜਾ ਕੰਪਲੀਟ ਹੋ ਗਿਆ ਇਸ ਤਰ੍ਹਾਂ, ਠੀਕ ਹੈ। 24 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। 12 ਸਲਾਈਆਂ ਆਪਣੀਆਂ ਇਸ ਤਰ੍ਹਾਂ 12 ਸਲਾਈਆਂ 'ਚ ਡਿਜ਼ਾਈਨ ਆ ਜਿਹੜਾ ਜਗ੍ਹਾ ਚੇਂਜ ਹੋਈ। ਦੇਖੋ ਇੱਧਰ ਆਪਣਾ ਅੱਧਾ ਡਿਜ਼ਾਈਨ ਬਣਦਾ, ਇੱਧਰ ਵੀ ਅੱਧਾ ਡਿਜ਼ਾਈਨ ਬਣਦਾ, ਠੀਕ ਹੈ। ਇਸ ਤਰ੍ਹਾਂ 12 ਸਲਾਈਆਂ ਦਾ ਹੀ ਡਿਜ਼ਾਈਨ ਹੈ। 12 ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ ਤਾਂ 24 ਸਲਾਈਆਂ ਆਪਾਂ ਕੰਪਲੀਟ ਕਰਦੇ ਜਾਣਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹਾਂ। ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।